ਬਹੁਤ ਧੰਨਵਾਦ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਲੋਹ ਹਲਕੇ ਦੀ ਜਿੰਨੇ ਵੀ ਅਹੁਦੇਦਾਰ ਤੇ ਵਰਕਰ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਉਹ ਛੋਟੇ ਜਿਹੇ ਸੁਨੇਹੇ ਦੇ ਉੱਤੇ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ। ਆਪਣੇ ਵਿੱਚ ਜਿਹੜੇ ਪਾਰਟੀ ਨੇ ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਉਤਾਰੇ ਨੇ, ਰਾਜ ਜਤਿੰਦਰ ਸਿੰਘ ਜੀ ਬਿੱਟੂ, ਉਹ ਵੀ ਆਪਣੇ ਵਿੱਚ ਸ਼ਾਮਲ ਨੇ। ਉਹ ਆਪਣੇ ਨਾਲ ਇੱਕ ਮੀਟਿੰਗ ਦੇ ਤੌਰ ਤੇ ਮਿਲਣ ਲਈ ਆਏ ਨੇ ਤੇ ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਅਮਲੋਹ ਹਲਕੇ ਵੱਲੋਂ। ਤੇ ਜਿਹੜੀਆਂ ਆਪਣੀਆਂ ਵੋਟਾਂ ਦਾ ਬਿਗਲ ਵੱਜਿਆ ਹੋਇਆ ਹੈ, ਇਹਦੇ ਬਾਰੇ ਤੁਹਾਡੇ ਨਾਲ ਇੱਕ ਮਿੰਟ ਮੈਂ ਲਵਾਂਗਾ। ਤੇ ਆਪਾਂ ਪਿੰਡਾਂ ਦੇ ਵਿੱਚ ਜਾ ਕੇ ਜਿਹਨੂੰ ਖੁੰਡ ਚਰਚਾ ਕਹਿੰਦੇ ਨੇ, ਉਹ ਜ਼ਰੂਰ ਕਰਿਆ ਕਰੀਏ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸਿਰਫ ਡੇਢ ਸਾਲ ਮਿਲਿਆ ਸੀ ਸੰਗਰੂਰ ਤੋਂ। ਉਹਨਾਂ ਨੇ ਆਪਣੇ ਡੇਢ ਸਾਲ ਦੇ ਵਿੱਚ ਇਤਿਹਾਸ ਸਾਜਤਾ। ਇੰਡੀਆ ਦੇ ਵਿੱਚ ਕੋਈ ਵੀ ਹਲਕਾ ਇਹੋ ਜਿਹਾ ਨਹੀਂ ਹੋਊਗਾ ਜਦ ਤੋਂ ਕਹਿੰਦੇ ਨੇ ਵੀ ਦੇਸ਼ ਆਜ਼ਾਦ ਹੋਇਆ ਸੰਤਾਲੀ ਤੋਂ ਬਾਅਦ, ਜੇ ਕਿਸੇ ਨੇ ਇੱਦਾਂ ਕੰਮ ਕਰਵਾਇਆ ਹੋਵੇ। ਸਾਰਿਆਂ ਨੂੰ ਵੱਡੀ ਗੱਲ ਤਾਂ ਇਹ ਹੈ, ਮਾਨ ਸਾਹਿਬ ਨੇ ਜਿਹੜਾ ਆਪਣੇ ਹਲਕੇ ਦੇ ਵਿੱਚ ਐਡੀ ਵੱਡੀ ਗ੍ਰਾਂਟ ਲਿਆ ਕੇ ਦਿੱਤੀ ਹੈ, ਖੇਤਾਂ ਦੇ ਵਿੱਚ, ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਕਿਸੇ ਨੂੰ ਕੋਈ ਤਾਰ ਜਾਂ ਖੰਭਾ ਨਹੀਂ ਮਿਲੂਗਾ, ਸਾਰੀ ਅੰਡਰਗਰਾਉਂਡ ਹੋ ਜਾਣੀ ਹੈ। ਨਾ ਕੋਈ ਫਸਲ ਦਾ ਨੁਕਸਾਨ ਹੋਊਗਾ, ਨਾ ਕਿਸੇ ਜਾਨਵਰ ਦਾ ਹੋਊਗਾ, ਨਾ ਕਿਸੇ ਪਸ਼ੂ ਦਾ ਪੰਛੀ ਦਾ ਹੋਊਗਾ। ਐਡਾ ਵੱਡਾ ਉੱਥੇ ਪ੍ਰੋਗਰਾਮ ਉਲੀਕਿਆ ਗਿਆ। ਤਿੰਨ ਹਸਪੀਟਲ ਵੱਡੇ ਲਿਆ ਕੇ ਦਿੱਤੇ ਨੇ ਤੇ ਐਂਬੂਲੈਂਸਾਂ ਜੇ ਐਂਬੂਲੈਂਸਾਂ ਵੀ ਦਿੱਤੀਆਂ ਨੇ ਤੇ ਫਾਇਰ ਬ੍ਰਿਗੇਡ ਜੇ ਕਿਤੇ ਕਿਸੇ ਫਸਲ ਨੂੰ ਅੱਗ ਲੱਗ ਜੇ ਜਾਂ ਹੋਰ, ਉਹ ਵੀ ਦਿੱਤੇ ਨੇ। ਬਹੁਤ ਵੱਡਾ ਕੰਮ ਡੇਢ ਸਾਲ ਚ ਕਰਤਾ। ਇੰਡੀਆ ਦੇ ਵਿੱਚੋਂ ਪਹਿਲੇ ਐਮਪੀ ਹੋਣਗੇ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਡੇਢ ਸਾਲ ਦੇ ਵਿੱਚ ਐਡਾ ਕੰਮ ਕਰਕੇ ਦਿਖਾਇਆ। ਆਪਾਂ ਆਪਣੇ ਕੈਂਡੀਡੇਟ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤਾਂ ਕਿ ਆਪਾਂ ਵੀ ਸੰਗਰੂਰ ਹਲਕੇ ਵਾਂਗੂ ਫਤਿਹਗੜ੍ਹ ਸਾਹਿਬ ਦਾ ਜਿਹੜਾ ਹਲਕਾ ਹੈ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੇ ਨਾਂ ਨਾਂ ਤੇ ਫਤਿਹਗੜ੍ਹ ਸਾਹਿਬ ਸੁਸ਼ੋਭਿਤ ਹੈ, ਤੇ ਆਪਾਂ ਇਹ ਹਲਕੇ ਨੂੰ ਵੀ ਸੰਗਰੂਰ ਵਾਂਗੂ ਵੱਡੀਆਂ ਗ੍ਰਾਂਟਾਂ ਲੈ ਕੇ ਇਤਿਹਾਸ ਸਾਜੀਏ। ਤੇ ਇਹ ਆਪਾਂ ਇੱਥੇ ਹੀ ਗੱਲ ਕਰਨੀ, ਆਪਣੀ ਰਿਸ਼ਤੇਦਾਰੀ, ਯਾਰ ਦੋਸਤ, ਮਿੱਤਰ ਜਾਂ ਜਿੱਥੇ ਕਿਤੇ ਬੈਠਦੇ ਆ, ਉੱਥੇ ਉਦਾਹਰਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਦਵੋ, ਤਾਂ ਕਿ ਆਪਾਂ ਉੱਨੀ ਸੌ ਉਨਾਨਵੇਂ ਵਾਲਾ ਇਤਿਹਾਸ ਸਾਜ ਦੁਬਾਰੇ ਲਿਆਈਏ। ਤੇਰਾਂ ਦੀਆਂ ਤੇਰਾਂ ਸੀਟਾਂ ਆਪਣੇ ਦਸ ਕੈਂਡੀਡੇਟ ਇੱਥੋਂ ਖੜੇ ਨੇ, ਵੀ ਹੋ ਸਕਦਾ ਵੀ ਉਹ ਤਿੰਨ ਦਾ ਵੀ ਐਲਾਨ ਹੋ ਜੇ, ਤੇ ਜਲਦੀ ਤੋਂ ਜਲਦੀ ਆਪਾਂ ਆਪਣੇ ਕੈਂਡੀਡੇਟ ਜਿਹੜੇ ਹੈਗੇ ਨੇ ਉਹਨਾਂ ਨੂੰ ਆਪਣੇ ਪਿੰਡਾਂ ਤੱਕ ਲੈ ਕੇ ਜਾਈਏ ਤੇ ਆਪਾਂ ਆਪਣੀਆਂ ਜਿਹੜੀਆਂ ਵੋਟਾਂ ਨੇ ਹੱਕ ਸੱਚ ਦੇ ਰਾਹ ਤੇ ਪਾਈਏ। ਜੇ ਅਸੀਂ ਕਿਸੇ ਹੋਰ ਪਾਰਟੀ ਨੂੰ ਵੋਟ ਪਾਉਂਦੇ ਹਾਂ, ਉਹ ਇੱਕ ਥਾਵੇਂ ਗਿਣੀ ਜਾਂਦੀ ਹੈ, ਉਹ ਜਿੱਤ ਹਾਰ ਦੇ ਵਿੱਚ ਗਿਣੀ ਜਾਂਦੀ ਹੈ। ਜਿਹੜਾ ਅਕਾਲੀ ਦਲ ਅੰਮ੍ਰਿਤਸਰ ਨੂੰ ਵੋਟ ਪਾਉਂਦਾ, ਉਹ ਤਿੰਨ ਥਾਵੇਂ ਵੋਟ ਗਿਣੀ ਜਾਂਦੀ ਹੈ। ਨੰਬਰ ਇੱਕ ਤਾਂ ਜਿੱਤ ਹਾਰ ਦੇ ਵਿੱਚ ਗਿਣੀ ਜਾਂਦੀ ਹੈ, ਦੂਜੀ ਯੂ ਐਨ ਓ ਦੇ ਵਿੱਚ ਗਿਣੀ ਜਾਂਦੀ ਹੈ ਕਿ ਇਹ ਬਾਬਰ ਸਟੇਟ ਲੈਂਡ ਦੇ ਜਿਹੜੇ ਹੱਕਦਾਰ ਨੇ, ਸਿੱਖ ਆਪਣਾ ਰਾਜ ਭਾਗ ਚਾਹੁੰਦੇ ਨੇ, ਉੱਥੇ ਗਿਣੀ ਜਾਂਦੀ ਹੈ। ਤੀਜਾ ਕੀ ਹੈ? ਤੀਜੀ ਦਰਗਾਹ ਦੇ ਵਿੱਚ ਗਿਣੀ ਜਾਊਗੀ ਵੀ ਇਹਨਾਂ ਨੇ ਚੋਰਾਂ ਠੱਗਾਂ ਨੂੰ ਵੋਟ ਪਾਈ ਹੈ ਕਿ ਹੱਕ ਸੱਚ ਲਈ ਪਾਈ ਹੈ।
ਜੋ ਬੋਲੇ ਸੋ ਨਿਹਾਲ।
ਇਹ ਅਸੀਂ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਹੈ ਹੱਕ ਸੱਚ ਲਈ ਲਈ ਵਰਤੀਏ ਤੇ ਤਿੰਨ ਥਾਵੇਂ ਗਿਣੀ ਜਾਊਗੀ। ਹੁਣ ਮੈਂ ਬੇਨਤੀ ਕਰਦਾ, ਸਾਡੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਸੰਗਾਰਾ ਸਿੰਘ ਜੀ ਬੜਲਾ ਸਾਹਿਬ ਹੈਗੇ ਸੁਸ਼ੋਭਿਤ ਨੇ, ਉਹ ਵੀ ਦੋ ਮਿੰਟ ਲਈ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ। ਸੰਗਾਰਾ ਸਿੰਘ ਜੀ ਬੜਲਾ। ਬੋਲੇ ਸੋ ਨਿਹਾਲ।
ਪਰਮ ਸਤਿਕਾਰਯੋਗ ਹਲਕਾ ਅਮਲੋਹ ਦੇ ਸਮੂਹ ਅਹੁਦੇਦਾਰ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਇਸ ਚੀਜ਼ ਦਾ ਤਾਂ ਭਲੀ ਭਾਂਤ ਪਤਾ ਹੈ ਕਿ ਦੋ ਹਜ਼ਾਰ ਚੌਵੀ ਇੱਕ ਜੂਨ ਨੂੰ ਲੋਕ ਸਭਾ ਚੋਣ ਹੋਣ ਜਾ ਰਹੀ ਹੈ। ਪਿਛਲੇ ਲੰਮੇ ਸਮੇਂ ਤੋਂ ਹੀ ਆਪਾਂ ਇਹ ਤਜਰਬੇ ਕਰਦੇ ਆ ਰਹੇ ਹਾਂ, ਪਰ ਮੈਂ ਇੱਕੋ ਗੱਲ ਕਹਿਣੀ, ਬਹੁਤਾ ਸਮਾਂ ਨਹੀਂ ਲਾਉਣਾ, ਕਿ ਜਿਸ ਤਰੀਕੇ ਨਾਲ ਭਿੰਦਰ ਸਿੰਘ ਨੇ ਦੱਸਿਆ ਕਿ ਮਾਨ ਸਾਹਿਬ ਸੰਗਰੂਰ ਦੇ ਵਿੱਚ ਐਤਕੀ ਇਸ ਵਾਰ ਉਹਨਾਂ ਨੂੰ ਸਿਰਫ ਡੇਢ ਸਾਲ ਦਾ ਸਮਾਂ ਮਿਲਿਆ। ਬਾਈ ਜੂਨ ਦੇ ਵਿੱਚ ਉਹ ਜਿੱਤੇ ਤੇ ਅੱਜ ਜੂਨ ਦੇ ਵਿੱਚ ਆ ਕੇ ਫਿਰ ਉਹਨਾਂ ਨੂੰ ਤਕਰੀਬਨ ਦੋ ਸਾਲ ਤੋਂ ਵੀ ਦੋ ਸਾਲ ਦਾ ਸਮਾਂ ਮਿਲਿਆ। ਦੋ ਸਾਲ ਦੇ ਸਮੇਂ ਦੇ ਵਿੱਚ ਬਹੁਤ ਵੱਡਾ ਕੰਮ ਕਰਕੇ ਉਹਨਾਂ ਨੇ ਜਿਹੜਾ ਹਲਕੇ ਦੇ ਵਿੱਚ ਉਹ ਲੋਕਾਂ ਨੂੰ ਦਿਖਾਇਆ। ਅੱਜ ਸੰਗਰੂਰ ਦੀ ਵੋਟ ਹੈ ਜਿਹੜੀ ਉਹ ਬੋਲ ਰਹੀ ਆ, ਹੋਰ ਕਿਸੇ ਹਲਕੇ ਨੂੰ ਬੋਲ ਨਹੀਂ ਰਹੀ ਵੋਟ, ਪਰ ਸੰਗਰੂਰ ਦੇ ਵਿੱਚ ਵੋਟ ਬੋਲ ਰਹੀ ਹੈ ਕਿ ਅਸੀਂ ਮਾਨ ਸਾਹਿਬ ਨੂੰ ਵੋਟ ਪਾਵਾਂਗੇ, ਕਿਉਂਕਿ ਉੱਥੇ ਉਹਨਾਂ ਨੇ ਵੱਡੇ ਕੰਮ ਕਰੇ। ਜਿੰਨੇ ਉੱਥੇ ਅਪਾਹਜ ਬੰਦੇ ਤੇ ਸੰਗਰੂਰ ਹਲਕੇ ਦੇ ਵਿੱਚ, ਉਹਨਾਂ ਸਾਰਿਆਂ ਨੂੰ ਟਰਾਈਸਾਈਕਲ ਬਿਜਲੀ ਵਾਲੇ ਲੈ ਕੇ ਦਿੱਤੇ ਆ। ਕੋਈ ਇੱਕ ਵੀ ਬੰਦਾ ਹੱਥ ਨਾਲ ਚਲਾਉਣ ਵਾਲਾ ਨਹੀਂ ਰਿਹਾ ਉੱਥੇ, ਉਹ ਸਭ ਨੂੰ ਟਰਾਈਸਾਈਕਲ ਬਿਜਲੀ ਵਾਲੇ ਲੈ ਕੇ ਦਿੱਤੇ ਜਿਹੜੇ ਬਿਜਲੀ ਨਾਲ ਚੱਲਦੇ ਨੇ।
ਇਹ ਵੱਡਾ ਕੰਮ ਹੈ, ਕੋਈ ਪੁੱਛਦਾ ਨਹੀਂ, ਸਾਡੇ ਇੱਥੇ ਕੋਈ ਨਹੀਂ ਗੱਲ ਕਰਦਾ ਹੈ। ਜੇ ਕਿਸੇ ਨੂੰ ਕੈਂਸਰ ਦੀ ਬਿਮਾਰੀ ਹੈ ਜਾਂ ਕੋਈ ਹੋਰ ਗੰਭੀਰ ਗੰਭੀਰ ਬਿਮਾਰੀ ਹੈ, ਉਹਦੇ ਖਾਤਰ ਮਾਨ ਸਾਹਿਬ ਨੇ ਸਾਢੇ ਤਿੰਨ ਲੱਖ ਰੁਪਈਆ ਇੱਕ ਬੰਦੇ ਨੂੰ ਦਵਾਇਆ, ਜਿਹਨਾਂ ਦੀ ਗਿਣਤੀ ਸਾਢੇ ਤਿੰਨ ਸੌ ਤੋਂ ਵੀ ਉੱਪਰ ਹੈ। ਹੁਣ ਤੇ ਕਿੰਨਾ ਪੈਸਾ ਬਣਦਾ? ਉਹ ਪ੍ਰਧਾਨ ਮੰਤਰੀ ਯੋਜਨਾ ਅਧੀਨ ਪੈਸਾ ਆਇਆ। ਉੱਥੇ ਹਸਪਤਾਲ ਉਹਨਾਂ ਨੇ ਲਿਆ ਕੇ ਦਿੱਤੇ ਆ, ਪਿੰਡਾਂ ਦੇ ਵਿੱਚ ਟਰੈਕਟਰ ਦਿੱਤੇ ਆ ਲੈ ਕੇ ਉਹਨਾਂ ਨੇ, ਉਹਨਾਂ ਦੇ ਨਾਲ ਜਿਹੜੀਆਂ ਟੈਂਕੀਆਂ ਲਾਈਆਂ ਨੇ, ਅੱਗ ਬੁਝਾਉਣ ਵਾਲੇ ਯੰਤਰ ਬਣਾ ਕੇ ਦਿੱਤੇ ਨੇ ਤਾਂ ਕਿ ਕਿਸੇ ਨੂੰ ਦਿੱਕਤ ਨਾ ਆ ਸਕੇ। ਇਹ ਕੰਮ ਜਿਹੜੇ ਉਹਨਾਂ ਨੇ ਕਰੇ ਨੇ, ਇੱਕ ਨਿਵੇਕਲੇ ਕਿਸੇ ਵੀ ਐਮਪੀ ਨੇ ਕਿਸੇ ਪਾਸੇ ਵੀ ਇਹੋ ਜਿਹਾ ਕੰਮ ਨਹੀਂ ਕਰਿਆ। ਸਾਡੇ ਇੱਥੇ ਐਮਪੀ ਹੈ ਅਮਰ ਸਿੰਘ, ਉਹਨੂੰ ਮਾਨ ਸਾਹਿਬ ਨੇ ਇੱਕ ਵਾਰ ਮੀਟਿੰਗ 'ਚ ਕਿਹਾ ਕਿ ਤੁਸੀਂ ਇੱਥੇ ਦੇ ਐਮਪੀ ਤੋਂ ਸਾਈਨ ਕਰਾ ਕੇ ਦਿਓ, ਜਿਹੜਾ ਕੋਈ ਗੰਭੀਰ ਬਿਮਾਰੀ ਤੇ ਲੱਗੀ ਹੋਈ ਹੈ, ਅਸੀਂ ਉਹਨੂੰ ਪ੍ਰਧਾਨ ਮੰਤਰੀ ਦੇ ਫੰਡ ਦੇ ਵਿੱਚੋਂ ਸਾਢੇ ਤਿੰਨ ਲੱਖ ਰੁਪਈਆ ਲੈ ਕੇ ਦੇਵਾਂਗੇ। ਸਾਡੇ ਨਾਲ ਆਏ ਆਏ ਨੇ ਅੱਜ ਜਰਨੈਲ ਸਿੰਘ ਜੀ, ਇਹਨਾਂ ਨੇ ਦੋ ਦਰਖਾਸਤਾਂ ਆਪਣੇ ਏਰੀਏ ਦੇ ਵਿੱਚੋਂ ਲੈ ਕੇ ਅਮਰ ਸਿੰਘ ਕੋਲ ਪਹੁੰਚ ਕੀਤੀ, ਜਿਨ੍ਹਾਂ ਨੇ ਅੱਜ ਤੱਕ ਵੀ ਉਹਦੇ ਤੇ ਸਾਈਨ ਨਹੀਂ ਕਰੇ। ਉਹ ਉਹਦੇ ਘਰੇ ਪਈਆਂ ਨੇ। ਪੈਸੇ ਪ੍ਰਧਾਨ ਮੰਤਰੀ ਦੇ ਆਉਂਦੇ ਨੇ, ਪੈਸੇ ਸਾਡੇ ਨੇ, ਅਸੀਂ ਟੈਕਸ ਦਿੱਤਾ, ਪ੍ਰਧਾਨ ਮੰਤਰੀ ਨੇ ਕਿਹੜਾ ਆਪਣੇ ਕੋਲੋਂ ਦੇਣੇ ਆ? ਉਹ ਸਾਡੇ ਲੋਕਾਂ ਦਾ ਟੈਕਸ ਹੈ, ਪਰ ਇਹ ਸਾਨੂੰ ਉਹ ਵੀ ਨਹੀਂ ਦੇ ਸਕਦੇ ਹੈਗੇ। ਫਿਰ ਅਸੀਂ ਐਮਪੀਆਂ ਦੇ ਹੁਣ ਫੇਰ ਫਿਰਦਾ ਉਹ ਤਿਆਰ ਹੋਇਆ ਅਮਰ ਸਿੰਘ ਕਾਂਗਰਸ ਵੱਲੋਂ, ਹੁਣ ਫੇਰ ਤਿਆਰ ਹੈ। ਪਿਛਲੇ ਦਸ ਸਾਲ ਆਏ ਨੇ, ਕਿਸੇ ਇੱਕ ਬੰਦੇ ਨੂੰ ਉਹਨੇ ਬਿਮਾਰੀ ਵਾਲੇ ਦੀ ਮਦਦ ਕਰੀ ਹੋਵੇ ਕਿਤੇ? ਉਹਨੂੰ ਜਿੱਦਣ ਕਿਤੇ ਆਉਂਦਾ ਕੋਈ ਸਵਾਲ ਕਰੋ ਉਹਨਾਂ ਨੂੰ ਕਿ ਤੁਸੀਂ ਕਿਉਂ ਨਹੀਂ ਦਵਾ ਸਕੇ? ਹਾਲਾਂਕਿ ਅਸੀਂ ਖੁਦ ਦੋ ਦਰਖਾਸਤਾਂ ਲਿਖ ਕੇ ਉਹਨਾਂ ਨੂੰ ਦਿੱਤੀਆਂ ਨੇ ਵੀ ਤੁਸੀਂ ਇਹਦੇ ਤੇ ਸਾਈਨ ਕਰਕੇ ਦਿਓ। ਪ੍ਰਧਾਨ ਸਾਹਿਬ ਕਹਿੰਦੇ ਵੀ ਮੈਂ ਲੈ ਕੇ ਦਿੰਦਾ ਕੋਲ ਪੈਸੇ, ਪਰ ਇਹ ਕਰ ਨਹੀਂ ਰਹੇ ਕੁਛ ਵੀ, ਕਿਉਂਕਿ ਇਹਨਾਂ ਨੂੰ ਤਾਂ ਜਾ ਕੇ ਪਾਰਲੀਮੈਂਟ ਹਾਊਸ ਦੇ ਵਿੱਚ ਸੌਣਾ, ਇਸ ਤੋਂ ਬਾਅਦ ਇਹਨਾਂ ਨੇ ਕੁਛ ਨਹੀਂ ਕਰਨਾ। ਦੂਜੇ ਪਾਸੇ ਆਪਾਂ ਜਾਣਦੇ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਲਗਾਤਾਰ ਚਾਲੀ ਸਾਲ ਤੋਂ ਇੱਕੋ ਜਗ੍ਹਾ ਖੜੇ ਨੇ। ਉਹਨਾਂ ਨੇ ਕਦੇ ਪਰਵਾਹ ਨਹੀਂ ਕਰੀ, ਚਾਹੇ ਉਹ ਜਿੱਤੇ ਨੇ ਚਾਹੇ ਉਹ ਹਾਰੇ ਨੇ, ਉਹਨਾਂ ਨੇ ਕਦੇ ਕੋਈ ਪਰਵਾਹ ਨਹੀਂ ਕਰੀ। ਆਪਣੀ ਕੌਮ ਖਾਤਰ ਖੜੇ ਨੇ, ਆਪਣੇ ਦੇਸ਼ ਪੰਜਾਬ ਖਾਤਰ ਖੜੇ ਨੇ ਔਰ ਸਾਡੇ ਖਾਤਰ ਹਰ ਟਾਈਮ ਉਹ ਖੜੇ ਰਹੇ ਨੇ। ਜ਼ੁਲਮ ਕਿਸੇ ਤੇ ਹੋਇਆ, ਉਹ ਕਦੇ ਵੀ ਜ਼ੁਲਮ ਕਰਨੇ ਵਾਲਿਆਂ ਨਾਲ ਨਹੀਂ ਖੜੇ, ਉਹ ਹਮੇਸ਼ਾ ਜਿਨ੍ਹਾਂ ਤੇ ਜ਼ੁਲਮ ਹੋਇਆ ਉਹਨਾਂ ਦੀ ਆਵਾਜ਼ ਬਣ ਕੇ ਉਹ ਖੜੇ ਨੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਆਪ ਜੀ ਨੂੰ ਇੱਕ ਅਪੀਲ ਕਰਦਾ ਕਿ ਆਪ ਆਪਣੇ ਕੈਂਡੀਡੇਟ ਸਾਹਿਬ ਆਪ ਜੀ ਦੇ ਰੂਬਰੂ ਹੋਣਗੇ, ਸੋ ਆਪ ਇਹਨਾਂ ਨੂੰ ਵੋਟਾਂ ਪਾ ਕੇ ਇੱਕ ਜੂਨ ਨੂੰ ਕਾਮਯਾਬ ਕਰੋ ਤਾਂ ਕਿ ਅਸੀਂ ਵੀ ਆਪਣੇ ਜਿਹੜਾ ਸਾਡਾ ਇਹ ਹਲਕਾ ਇਹਦਾ ਵਿਕਾਸ ਕਰ ਸਕੀਏ ਔਰ ਜਿਹੜੀ ਬਣਦਾ ਸਾਡਾ ਹਿੱਸਾ ਉਹ ਅਸੀਂ ਸੈਂਟਰ ਤੋਂ ਲੈ ਸਕੀਏ। ਇੰਨੀਆਂ ਬੇਨਤੀਆਂ ਕਰਦਾ ਫਤਿਹ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਣੇ ਹਲਕੇ ਦੇ ਵਿੱਚ ਦੋ ਨਿਯੁਕਤੀਆਂ ਕੀਤੀਆਂ ਗਈਆਂ ਨੇ ਸਰਕਲਾਂ ਦੀਆਂ। ਮੰਡੀ ਗੋਬਿੰਦਗੜ੍ਹ ਦੇ ਵਿੱਚ ਸਰਕਲ ਪ੍ਰਧਾਨ ਰਾਣਾ ਜੀ ਨੂੰ ਲਾਇਆ ਗਿਆ, ਜਿਹੜੇ ਅੰਬੇ ਮਾਜਰੇ ਦੇ ਹਰਨੇਕ ਸਿੰਘ ਜੀ ਰਾਣਾ, ਉਹ ਵੀ ਖੜੇ ਹੋ ਕੇ ਸੰਗਤਾਂ ਨੂੰ ਫਤਿਹ ਬੁਲਾਉਣ। ਦੂਜੀ ਨਿਯੁਕਤੀ ਚੂਰ ਦੀ ਕੀਤੀ ਗਈ ਹੈ, ਰਘਵੀਰ ਸਿੰਘ ਜੀ ਪਤੌਦੂਆ, ਉਹ ਵੀ ਸੰਗਤਾਂ ਨੂੰ ਫਤਿਹ ਬੁਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇੱਕ ਇਹ ਦੋਵੇਂ ਨਿਯੁਕਤੀਆਂ ਜਿਹੜੀਆਂ ਕੀਤੀਆਂ ਗਈਆਂ ਨੇ, ਇਹ ਦੋਵੇਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜਲਦੀ ਤੋਂ ਜਲਦੀ ਆਪੋ ਆਪਣੇ ਹਲਕੇ ਦੇ ਵਿੱਚ ਮੀਟਿੰਗਾਂ ਸੱਦ ਕੇ ਆਪਣੀ ਯੂਨਿਟ ਨੂੰ ਕਾਇਮ ਕਰੋ। ਤੁਸੀਂ ਮੀਤ ਪ੍ਰਧਾਨ, ਜਨਰਲ ਸਕੱਤਰ, ਸੈਕਟਰੀ, ਖਜ਼ਾਨਚੀ, ਹੋਰ ਵੀ ਅਹੁਦੇ ਨੇ ਜਿਹੜੇ ਆਪਾਂ ਦੇ ਸਕਦੇ ਹਾਂ। ਜਲਦੀ ਤੋਂ ਜਲਦੀ ਆਪਣੀ ਟੀਮ ਨੂੰ ਤਿਆਰ ਕਰੋ, ਜਿਹੜਾ ਆਪਾਂ ਲਾਹਾ ਲੈ ਸਕੀਏ ਇਲੈਕਸ਼ਨ ਦੇ ਵਿੱਚ। ਇਹ ਮੇਰੀ ਬੇਨਤੀ ਆ। ਹੁਣ ਮੈਂ ਬੇਨਤੀ ਕਰਦਾ ਆਪਣੇ ਕੈਂਡੀਡੇਟ ਸਾਹਿਬ ਨੂੰ, ਉਹ ਵੀ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਬਹੁਤ ਹੀ ਸਤਿਕਾਰਯੋਗ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜੇ ਜ਼ਿਲ੍ਹਾ ਅਧਿਕਾਰੀ, ਜੋ ਵੀ ਸਾਡੇ ਪੌਦ ਅਧਿਕਾਰੀ ਨੇ, ਜੋ ਵੀ ਸਾਡੇ ਪਿੱਛੇ ਜਾਂ ਬੜਲਾ ਸਾਹਿਬ ਹੋ ਗਏ ਜਾਂ ਗੁਰਪ੍ਰੀਤ ਜੀ ਹੋਏ, ਸਾਰੇ ਹੋਏ, ਮੈਂ ਸਾਰੇ ਪੂਰੀ ਜਿਹੜੀ ਲੀਡਰਸ਼ਿਪ ਹੈ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਅੱਜ ਮੇਰੇ ਮੋਢੇ ਨਾਲ ਮੋਢਾ ਲਾ ਕੇ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਅਤੇ ਮੈਨੂੰ ਕਾਮਯਾਬ ਕਰਨ ਲਈ ਦਿਨ ਰਾਤ ਇੱਕ ਕੀਤਾ ਹੋਇਆ ਆ। ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਤੁਹਾਡਾ ਕਿਵੇਂ ਧੰਨਵਾਦ ਕਰਾਂ, ਪਰ ਮੈਨੂੰ ਇਹ ਅਹਿਸਾਸ ਹੈ ਕਿ ਅੱਜ ਕਣਕ ਦੇ ਸੀਜ਼ਨ ਦੇ ਵਿੱਚ ਵੀ ਕੋਈ ਬੰਦਾ ਇੱਕ ਕਿਸੇ ਨੂੰ ਕੋਈ ਜੇ ਪੈਸੇ ਦੇ ਕੇ ਵੀ ਕੰਮ ਕਰਾਈਏ ਨਾ, ਉਹ ਬੰਦਾ ਨਹੀਂ ਮਿਲਦਾ। ਤੁਸੀਂ ਅੱਜ ਮੇਰੇ ਵਾਸਤੇ ਦਿਨ ਰਾਤ ਇੱਕ ਕਰ ਰਹੇ ਹੋ। ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦਾ ਹਾਂ, ਜਦੋਂ ਵੀ ਤੁਹਾਨੂੰ ਕਿਤੇ ਕਿਸੇ ਪਾਣੀ ਦੀ ਵੀ ਲੋੜ ਪਈ, ਮੈਂ ਆਪਣੇ ਪਰਿਵਾਰ ਦੇ ਕਤਰੇ ਦਾ ਖੂਨ ਤੱਕ ਵਹਾਵਾਂਗਾ। ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਿਆ, ਤੁਹਾਡੇ ਤੋਂ ਪਿੱਛੇ ਨਹੀਂ ਹਟਦਾ। ਤੇ ਆਪਾਂ ਨੇ ਜਿਹੜੇ ਮਿਸ਼ਨ ਲੈ ਕੇ ਚੱਲੇ ਆ ਕਿ ਇਕੱਲਾ ਇਲੈਕਸ਼ਨ ਨਹੀਂ ਆਪਾਂ ਲੜਨਾ, ਵੀ ਇਕੱਲਾ ਇਲੈਕਸ਼ਨ ਲਿਆ ਮਨ ਹੋ ਗਿਆ ਵੀ ਆਪਾਂ ਲੜ ਲਏ, ਨਹੀਂ, ਅਸੀਂ ਜਿੱਤਣਾ ਆ। ਤੇ ਜਿੱਤਣਾ ਕੀ ਹੈ? ਅਸੀਂ ਇਹ ਜਿੱਤਣਾ ਵੀ ਇਹਨਾਂ ਨੇ ਕੰਮ ਅੱਜ ਤੱਕ ਇਹ ਕਿਹੜੇ ਕਰਨ ਵਾਲੇ ਸੀਗੇ, ਇਹਨਾਂ ਨੇ ਕਿਉਂ ਨਹੀਂ ਕੀਤੇ? ਜਿਹੜੇ ਅੱਜ ਇਹ ਕੰਮ ਅਸੀਂ ਕੀਤੇ ਨੇ, ਇਹ ਅੱਜ ਤੋਂ ਦਸ ਸਾਲ ਪਹਿਲਾਂ ਵੀ ਹੋ ਸਕਦੇ ਸੀ। ਜੋ ਦਲਿਤ ਸਮਾਜ ਦੇ ਨਾਲ ਇਹਨਾਂ ਨੇ, ਕਾਂਗਰਸ ਵਾਲਿਆਂ ਨੇ, ਅਕਾਲੀ ਦਲ ਨੇ ਜਾਂ ਬੇਅਦਬੀਆਂ ਜਾਂ ਜੋ ਵੀ ਇਹਨਾਂ ਨੇ ਸੈਂਟਰ ਸਰਕਾਰ, ਕੇਂਦਰ ਭਾਜਪਾ ਸਰਕਾਰ ਜਾਂ ਮੌਜੂਦਾ ਐਮ ਐਲ ਏ ਐਮ ਪੀ ਵਾਲੇ ਕੰਮ ਨਹੀਂ ਕੀਤੇ। ਮੈਂ ਇਹ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਇਕੱਲੇ ਇੱਕ ਹਲਕੇ ਦੀ ਨੁਮਾਇੰਦਗੀ ਕਰਨ ਵਾਸਤੇ ਕਈ ਹੁੰਦਾ ਆ, ਐਮਪੀ ਬਣਨ ਤੋਂ ਬਾਅਦ ਅਗਲੇ ਕੋਈ ਹੋਰ ਚਾਹਨਾ ਦੇ ਵਿੱਚ ਕੋਈ ਸੀਟ ਚੂਜ਼ ਕਰ ਲੈਂਦੇ ਨੇ ਵੀ ਮੈਂ ਉੱਥੋਂ ਜਾ ਕੇ ਐਮ ਐਲ ਏ ਚੋਣ ਲੜਾਂਗਾ। ਨਹੀਂ, ਮੈਨੂੰ ਕੋਈ ਲਾਲਚ ਨਹੀਂ, ਜੋ ਅਗਲੇ ਐਮ ਐਲ ਏ ਨੌ ਬਣਨੇ ਨੇ ਨਾ, ਉਹ ਤੁਹਾਡੇ ਵਿੱਚੋਂ ਹੀ ਬਣਨੇ ਨੇ। ਤੇ ਮੈਂ ਹਲਕੇ ਹਲਕਾ ਵਾਰ ਨੌ ਹਲਕੇ ਦੇ ਵਿੱਚ ਮੈਂ ਤੁਹਾਡੇ ਨਾਲ ਆਪ ਕਨਵਿੰਸਿੰਗ ਕਰਾਂਗਾ। ਤੇ ਮੈਂ ਇਹ ਵੀ ਤੁਹਾਨੂੰ ਵਾਅਦਾ ਕਰਦਾ ਹਾਂ ਕਿ ਇੱਕ ਸੌ ਸਤਾਰਾਂ ਸੀਟਾਂ ਆਪਣੇ ਪੰਜਾਬ ਦੀਆਂ ਨੇ, ਜਿਹਦੇ ਵਿੱਚ ਚੌਂਤੀ ਰਾਖਵੀਆਂ ਨੇ। ਅਸੀਂ ਅਗਲੀ ਜਿਹੜੀ ਇਲੈਕਸ਼ਨ ਲੜਨੀ ਹੈ ਦੋ ਹਜ਼ਾਰ ਸਤਾਈ ਦੀ, ਅਸੀਂ ਲੋਕ ਸਭਾ ਦੇ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਅਸੀਂ ਆਪਣੇ ਜ਼ਿਲ੍ਹੇ ਦੀ ਇੱਕ ਮੀਟਿੰਗ ਬੁਲਾਵਾਂਗੇ ਜ਼ਿਲ੍ਹਾ ਪੱਧਰੀ, ਉਹਦੇ ਵਿੱਚ ਸਾਰਿਆਂ ਦਾ ਧੰਨਵਾਦ ਵੀ ਕਰਾਂਗੇ ਤੇ ਉਹਨਾਂ ਨੂੰ ਇਹ ਕਹਾਂਗੇ ਵੀ ਤੁਸੀਂ ਪਾਰਟੀ ਵਾਸਤੇ ਵੱਧ ਤੋਂ ਵੱਧ ਮਿਹਨਤ ਕਰੋ ਤੇ ਬਾਹਰ ਜ਼ਿਲ੍ਹਿਆਂ ਦੇ ਵਿੱਚ ਸੰਪਰਕ ਕਰੋ। ਜਿਹੜਾ ਯੋਗ ਉਮੀਦਵਾਰ ਹੈਗਾ ਹੋਇਆ, ਅਸੀਂ ਉਹਨੂੰ ਹਰ ਹਲਕੇ ਤੋਂ ਟਿਕਟ ਦੇਵਾਂਗੇ ਤੇ ਉਹਦੀ ਕਨਵਿੰਸਿੰਗ ਵੀ ਕਰਾਂਗੇ ਤੇ ਉਹਦੀ ਮਦਦ ਵੀ ਕਰਾਂਗੇ ਤੇ ਇਕੱਲੀ ਇਕੱਲੀ ਸੀਟ ਤੇ ਜਾ ਕੇ ਪ੍ਰਚਾਰ ਕਰਾਂਗੇ, ਤਾਂ ਕਿ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸਿਮਰਨਜੀਤ ਮਾਨ ਦੀ ਪਾਰਟੀ ਹੈ ਇਹ ਮਜ਼ਬੂਤ ਹੋਵੇ। ਕਿਉਂਕਿ ਸਰਦਾਰ ਸਿਮਰਨਜੀਤ ਮਾਨ ਜੀ ਨੇ ਜੋ ਹਲਕਾ ਸੰਗਰੂਰ ਦੇ ਜਿਹੜੇ ਨਿਵਾਸੀਆਂ ਵਾਸਤੇ ਕੀਤਾ ਉਹ ਹਲੇ ਅਸੀਂ ਕਰਨਾ ਹੈ, ਉਹਨਾਂ ਦੇ ਦਸਾਏ ਮਾਰਗ ਤੇ ਚੱਲਣਾ ਆ, ਤੇ ਤਾਂ ਕਿ ਸਾਨੂੰ ਦੁਨੀਆ ਭਰ ਦੇ ਵਿੱਚ ਜਦੋਂ ਆ ਸਿਮਰਨਜੀਤ ਸਿੰਘ ਨਾਮ ਬੋਲਦਾ ਹੈ, ਸਿੱਖ ਕੌਮ ਦਾ ਜਰਨੈਲ ਕੌਣ ਹੈ? ਸਰਦਾਰ ਸਿਮਰਨਜੀਤ ਸਿੰਘ ਮਾਨ ਜੀ। ਤੇ ਮੈਂ ਇਹੀ ਨਿਸ਼ਚਾ ਲੈ ਕੇ ਚੱਲਿਆ ਹਾਂ ਕਿ ਜਿਸ ਤਰ੍ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਨਾਂ ਚੱਲ ਰਿਹਾ ਹੈ, ਤੁਹਾਡਾ ਵੀ ਹਰ ਇੱਕ ਹਲਕੇ ਦੇ ਵਿੱਚ ਨਾਂ ਚੱਲੇ ਕਿ ਕੌਣ ਹੈ ਜੀ? ਕਹਿੰਦੇ ਬੜਲਾ ਸਾਹਿਬ ਨੇ। ਬੜਲਾ ਸਾਹਿਬ ਕਿੱਥੋਂ ਲੜ ਰਹੇ ਨੇ? ਫਲਾਣੀ ਸੀਟ ਲੜ ਰਹੇ ਨੇ। ਗੁਰਪ੍ਰੀਤ ਕਿੱਥੋਂ ਲੜ ਰਹੇ ਆ? ਉੱਥੋਂ। ਜਿਹੜੇ ਹੋਰ ਪਦਾਧਿਕਾਰੀ ਨੇ ਤੇ ਸਾਡੇ ਜਸਪਾਲ ਸਿੰਘ ਬੈਠੇ ਨੇ, ਬੀਬੀਆਂ ਭੈਣਾਂ ਬੈਠੇ ਨੇ, ਜਿੱਥੇ ਇਸਤਰੀ ਵਾਸਤੇ ਰਾਖਵੀਂ ਸੀਟ ਹੋਈ, ਅਸੀਂ ਇਸਤਰੀ ਨੂੰ ਆਪਣਾ ਕੈਂਡੀਡੇਟ ਬਣਾਵਾਂਗੇ। ਜੇ ਐਸਸੀ ਹੈ ਤਾਂ ਐਸਸੀ, ਜਿਹੜੇ ਜਨਰਲ ਕੈਟਾਗਰੀ ਹੈ, ਮੈਂ ਪੂਰੀ ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚ ਜੇ ਮੈਨੂੰ ਜੋ ਆਦੇਸ਼ ਮੇਰੀ ਪਾਰਟੀ ਕਹੇਗੀ, ਜਿੱਥੇ ਜ਼ਿੰਮੇਵਾਰੀ ਰਹੇਗੀ, ਮੈਂ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਐ ਪੂਰਾ ਠੋਕ ਵਜਾ ਕੇ ਤੁਹਾਡੀ ਹਿੱਕ ਦੇ ਨਾਲ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਹਾਡੀ ਹਿੱਕ ਥਾਪੜੇ ਕਹਿਣਾ ਵੀ ਤੁਹਾਨੂੰ ਮੈਂ ਜਿਤਾ ਕੇ ਭੇਜਾਂਗਾ, ਕਿਉਂਕਿ ਮੈਂ ਸੌਣ ਵਾਲਾ ਕੈਂਡੀਡੇਟ ਨਹੀਂ ਬਣਿਆ, ਮੈਂ ਕੰਮ ਕਰਨ ਵਾਲਾ ਬਣਿਆ। ਇਹ ਗੱਲਾਂ ਨਹੀਂ ਮੈਂ ਕਰਦਾ ਕਿਉਂਕਿ ਮੈਨੂੰ ਆਦਤ ਸਵੇਰੇ ਉੱਠ ਕੇ ਜਾਗਣ ਦੀ। ਮੈਂ ਤਾਂ ਕਹਿੰਦਾ ਜਿੱਥੇ ਮੈਨੂੰ ਜਦੋਂ ਮਰਜ਼ੀ ਚੌਵੀ ਘੰਟੇ ਯਾਦ ਕਰੋ, ਮੈਂ ਤੁਹਾਡੇ ਚਰਨਾਂ 'ਚ ਹਾਜ਼ਰ ਹਾਂ। ਤੇ ਮੈਂ ਇਹ ਤੁਹਾਨੂੰ ਵਿਸ਼ਵਾਸ ਦਵਾ ਕੇ ਅੰਤ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਅਮਲੋਹ ਅਤੇ ਸਰਕਲ ਅਮਲੋਹ ਦੇ ਜਿੰਨੇ ਵੀ ਭੈਣ ਭਾਈ ਵੀਰ ਸਾਡੇ ਅਹੁਦੇਦਾਰ ਤੇ ਵਰਕਰ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੁਸੀਂ ਨਿੱਘੇ ਸੁਨੇਹੇ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।